ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ? ਲੈ ਵੀ ਮਿੱਤਰੋ, ਜਿਹੜੇ ਪਸ਼ੂਆਂ ਦੀ ਪੁਰਾਣੀ ਤੋਂ ਪੁਰਾਣੀ ਮੋਕ ਆ ਵੀ ਨਹੀਂ ਹਟਦੀ, ਤੁਸੀਂ ਜੱਬੇ ਪਏ ਆ, ਪਸ਼ੂ ਮੋਕ ਦੇ ਨਾਲ ਪਿਚਕਿਆ ਜਾਂਦਾ ਆ। 1 ਮਿੰਟ ਦੀ ਵੀਡੀਓ ਆਪਦੇ ਸਾਰੇ ਰਿਸ਼ਤੇਦਾਰਾਂ ਦੇ ਮੋਬਾਈਲ 'ਚ, ਫੁੱਲ ਕੰਮ ਦੀ ਵੀਡੀਓ ਆ। ਸਤਿ ਸ੍ਰੀ ਅਕਾਲ ਬਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਠਾਕ ਬਾਈ ਸਰਵੇ।
ਅੱਛਾ ਬਾਈ, ਮੋਕ ਦਾ ਪੱਕਾ ਹੱਲ ਕਰਦੇ, ਜਿੰਦਰੇ ਲਾ ਦੇ, ਜਿਹੜਾ ਖੁੱਲੇ ਨਾਲ ਕੀ ਦੇ ਦਈਏ ਬਾਈ?
ਬਾਈ ਥੋੜਾ ਇਲਾਜ ਆ, ਸਸਤੇ ਤੋਂ ਸਸਤਾ। ਪੁਰਾਣੇ ਜਿਹੜੇ ਮਾਹਰ ਪਸਾਰੀ ਉਹਨਾਂ ਕੋਲੇ ਜਾ ਕੇ ਜਿਹੜੇ ਪਸ਼ੂ ਨੂੰ ਮੋਕ ਲੱਗੀ ਆ, ਹਫਤਾ 10 ਦਿਨ ਹੋ ਗਏ, ਜਿਵੇਂ ਆਪਾਂ ਕਹਿ ਦਿੰਦੇ ਹਾਂ ਡਾਇਰੀਆ ਬਣ ਗਿਆ।
ਹਾਂਜੀ।
ਤੁੱਕ ਮਲੰਗਾ ਪਸਾਰੀ ਤੋਂ ਲਿਆ ਕੇ ਰੱਖ ਲਾ।
ਜੀ, ਦੇਣਾ ਕਿਵੇਂ ਆ ਉਹ?
ਉਹਨੂੰ ਸਿਰਫ ਇੱਕ ਮੁੱਠ, ਜਿਵੇਂ 100 ਗ੍ਰਾਮ, 50 ਗ੍ਰਾਮ।
ਹਾਂਜੀ।
ਪੰਜ ਚਾਰ ਡੰਗ ਲਗਾਤਾਰ ਦੇ ਦੇ।
ਦੇਣੀ ਕਾਲੇ ਦੇ ਨਲਕੇ
ਉਹਨੂੰ ਪਾਣੀ 'ਚ ਘੋਲ ਕੇ ਦਬਾ ਦਬ ਸਿੱਟ ਕੇ ਨਾਲ ਦੀ ਨਾਲ ਹੀ ਉਦੋਂ ਹੀ ਉਹਨੇ ਫੁੱਲਣਾ ਸ਼ੁਰੂ ਕਰ ਦੇਣਾ।
ਠੀਕ ਆ।
ਤੇ ਉਦੋਂ ਬਾਅਦ ਘੰਟਾ 2 ਘੰਟੇ ਉਹਨੂੰ ਕੋਈ ਪੱਠੇ ਡੱਕੇ ਨਹੀਂ ਪਾਉਣੇ।
ਹਾਂ।
ਜਿਵੇਂ ਭੁੱਖੀ ਆ, ਪੱਠੇ ਘੱਟ ਖਾਦੇ ਆ।
ਹਾਂ। ਹਾਂ।
ਬਹੁਤ ਠੰਡਾ ਅੰਦਰ ਮਿਹਦੇ ਦੀ ਗਰਮੀ ਨਾਲ ਹੀ ਮੋਕ ਲੱਗਦੀ ਆ।
ਹਾਂ, ਕਿਆ
ਜਿਵੇਂ ਆਪਾਂ ਕਹਿ ਦਿੰਦੇ ਹਾਂ ਦਸਤ ਲੱਗ ਗਈ, ਉਹ ਬੰਦੇ ਵਾਲਾ ਹੀ ਹਿਸਾਬ ਆ। ਸਸਤਾ ਇਲਾਜ ਆ, ਨਹੀਂ ਤਾਂ ਅੰਗਰੇਜ਼ੀ ਦਵਾਈ ਟੀਕਿਆਂ ਨਾਲ ਕੋਈ ਫਰਕ ਨਹੀਂ ਪੈਂਦਾ। ਉਵੇਂ ਬੰਦਾ ਸੌ ਓੜ ਪੋੜ ਕਰਦਾ, ਕਈ ਬੰਦੇ ਕੋਲੇ ਗੁੰਜਾਇਸ਼ ਨਹੀਂ ਹੁੰਦੀ, ਸਸਤੇ ਤੋਂ ਸਸਤਾ ਇਲਾਜ ਭਾਲਦਾ।
ਲੈ ਵੀ ਮਿੱਤਰੋ, ਜਿੰਦਰੇ ਲਾਤੇ ਆ।
ਹਾਂਜੀ।